ਉੱਪਰ ਤੁਸੀਂ ਇਦਾਂ ਲੱਕ ਵਾਲੀ ਜਗ੍ਹਾ, ਜਿਹੜੀ ਚੀਜ਼ ਆਪਣੀ ਸਿੱਧੀ ਹੋਈ ਹੈ, ਇਦਾਂ ਆਪਾਂ ਰੱਖਾਂਗੇ ਔਰ ਬੈੱਡ ਦੇ ਉੱਪਰ ਇਦਾਂ ਸਿੱਧੇ ਲੇਟ ਜਾਣਾ ਹੈ। ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਅਗਰ ਤੁਹਾਡੀ ਲੰਬਰ ਸਪਾਈਨ ਸਟ੍ਰੇਟ ਹੋ ਗਈ ਹੈ। ਲੰਬਰ ਸਪਾਈਨ ਕਿਸ ਨੂੰ ਕਹਿੰਦੇ ਨੇ? ਆਹ ਵਾਲੀ ਦੇਖੋ ਧਿਆਨ ਨਾਲ, ਆਹ ਆਪਣੀ ਹਿੱਪ ਹੈ, ਇਹ ਵਾਲੀ ਜਿਹੜੀ ਸਪਾਈਨ ਆ ਇਹ ਸਿੱਧੀ ਹੋ ਗਈ ਹੈ ਔਰ ਤੁਸੀਂ ਟੀਚਰ ਹੋ। ਸਪੈਸ਼ਲੀ ਇਹ ਵੀਡੀਓ ਅਸੀਂ ਇੱਕ ਟੀਚਰ ਦੀ ਰਿਕੁਐਸਟ ਤੇ ਜਾਂ ਟੀਚਰ ਲਈ ਅਸੀਂ ਇਹ ਗਿਫਟ ਦੇ ਰਹੇ ਹਾਂ। ਟੀਚਰ ਦੀ ਕੋਈ ਰਿਕੁਐਸਟ ਨਹੀਂ ਸੀ, ਟੀਚਰ ਨੇ ਸਾਨੂੰ ਸਵਾਲ ਪੁੱਛਿਆ ਸੀ, ਸੋ ਅਸੀਂ ਸੋਚਿਆ ਉਹਨਾਂ ਨੂੰ ਵੀਡੀਓ ਹੀ ਬਣਾ ਕੇ ਦਿੱਤੀ ਜਾਵੇ ਤਾਂ ਕਿ ਉਹਨਾਂ ਦੇ ਕੰਮ ਆਵੇ ਔਰ ਹੋਰ ਵੀ ਜਿਹੜੇ ਟੀਚਰਸ ਨੇ ਉਹਨਾਂ ਦੀ ਵੀ ਹੈਲਪ ਹੋ ਸਕੇ। ਸਪੈਸ਼ਲੀ ਟੀਚਰਸ, ਸਪੈਸ਼ਲੀ ਜਿਹੜੇ ਬੈਂਕ ਦੇ ਵਿੱਚ ਜੌਬ ਕਰਦੇ ਨੇ, ਜਿਨ੍ਹਾਂ ਦੀ ਸਿਟਿੰਗ ਜੌਬ ਹੈ, ਬੈਠਣ ਦਾ ਕੰਮ ਹੈ, ਜਾਂ ਹੋਰ ਕਿਸੇ ਵੀ ਮਹਿਕਮੇ ਦੇ ਜਿਹੜੇ ਲੋਕ ਬੈਠ ਕੇ ਲੰਮੇ ਸਮੇਂ ਲਈ ਕੰਮ ਕਰਦੇ ਆ ਔਰ ਉਹਨਾਂ ਦੇ ਲੱਕ ਦੇ ਵਿੱਚ ਦਰਦ ਸ਼ੁਰੂ ਹੋ ਜਾਂਦਾ ਇਸ ਜਗ੍ਹਾ ਤੇ ਇੱਥੇ, ਸੋ ਉਸ ਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ। ਜਦੋਂ ਆਪਾਂ ਸਾਰਾ ਦਿਨ ਖੜੇ ਰਹਿੰਦੇ ਆ, ਜਿਹੜੀ ਆਪਣੀ ਸਪਾਈਨ ਹੈ ਉਹ ਐਸ ਸ਼ੇਪ ਹੁੰਦੀ ਹੈ, ਹਨਾ, ਐਦਾਂ ਕਰਕੇ ਤੁਸੀਂ ਦੇਖੋ, ਐਦਾਂ ਐਸ ਸ਼ੇਪ ਹੁੰਦੀ ਹੈ। ਸੋ ਜਦੋਂ ਆਪਾਂ ਖੜੇ ਰਹਿੰਦੇ ਆ ਲੰਮੇ ਸਮੇਂ ਲਈ, ਕਿਸੇ ਤਰ੍ਹਾਂ ਆਪਾਂ ਐਦਾਂ ਕਰ ਲੈਂਦੇ ਆ ਜਾਂ ਆਪਾਂ ਐਂ ਕਰਕੇ ਖੜਦੇ ਆ ਜਾਂ ਆਪਾਂ ਜਿਹੜੇ ਆਪਣੇ ਪੋਜ਼ ਨੇ ਉਹ ਚੇਂਜ ਕਰਦੇ ਰਹਿੰਦੇ ਆ, ਤਾਂ ਇਹ ਹੌਲੀ ਹੌਲੀ ਸਿੱਧੀ ਹੋਣ ਲੱਗ ਜਾਂਦੀ ਹੈ ਲੰਬਰ ਸਪਾਈਨ। ਜਦੋਂ ਸਪਾਈਨ ਸਿੱਧੀ ਹੋਏਗੀ, ਸਾਈਡਾਂ ਦੇ ਜਿਹੜੇ ਮਸਲਸ ਨੇ ਉਹ ਟਾਈਟ ਹੋਣੇ ਸ਼ੁਰੂ ਹੋ ਜਾਂਦੇ ਨੇ ਔਰ ਇਸੇ ਕਰਕੇ ਫਿਰ ਆਪਾਂ ਆਪਣੇ ਡਾਕਟਰ ਸਾਹਿਬ ਕੋਲ ਜਾਂਦੇ ਹਾਂ, ਡਾਕਟਰ ਸਾਹਿਬ ਨੂੰ ਆਪਾਂ ਪੁੱਛਦੇ ਹਾਂ, ਫਿਰ ਡਾਕਟਰ ਸਾਹਿਬ ਤੁਹਾਡੀ MRI ਕਰਾਉਂਦੇ ਨੇ, ਫਿਰ ਡਾਕਟਰ ਸਾਹਿਬ ਤੁਹਾਨੂੰ ਦੱਸਦੇ ਨੇ ਵੀ ਤੁਹਾਡੀ ਜਿਹੜੀ ਸਪਾਈਨ ਹੈ ਉਸ ਦੇ ਵਿੱਚ ਡਿਸਕ ਬਲਜ ਹੋ ਗਿਆ ਜਾਂ ਡਿਸਕ ਪ੍ਰੋਟਰੂਜਨ ਹੋ ਗਿਆ ਹੈ ਜਾਂ ਡਿਸਕ ਐਕਸਟਰੂਜਨ ਹੋ ਗਿਆ ਹੈ ਜਾਂ ਡਿਸਕ ਹਰਨੀਏਸ਼ਨ ਹੋ ਗਿਆ ਹੈ। ਇੱਦਾਂ ਦੇ ਕਾਰਨ ਦੱਸਦੇ ਨੇ ਔਰ ਤੁਸੀਂ ਘਬਰਾ ਜਾਂਦੇ ਹੋ ਔਰ then ਤੁਸੀਂ ਉਸ ਦਾ ਇਲਾਜ ਕਰਾਉਣ ਲਈ ਬਹੁਤ ਜਗ੍ਹਾ ਤੇ ਜਾਂਦੇ ਹੋ। ਸੋ ਤੁਸੀਂ ਘਬਰਾਓ ਨਾ, ਪਹਿਲੀ ਗੱਲ ਇਹ ਨਾਰਮਲ ਹੈ, ਜਦੋਂ ਆਪਾਂ ਖੜੇ ਰਵਾਂਗੇ ਜਾਂ ਬੈਠੇ ਰਵਾਂਗੇ ਲੰਬਰ ਸਪਾਈਨ ਆਪਣੀ ਇੱਦਾਂ ਹੋਵੇਗੀ ਹੀ ਹੋਵੇਗੀ। ਸੋ ਬਹੁਤ ਆਸਾਨ ਕਸਰਤਾਂ ਨੇ, ਸਿਰਫ 3 ਕਸਰਤਾਂ ਨੇ, ਚੌਥੀ ਕੋਈ ਕਸਰਤ ਤੁਹਾਨੂੰ ਦੱਸਣੀ ਨਹੀਂ। 3 ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ, ਤੁਸੀਂ ਦੇਖੋਗੇ ਤੁਸੀਂ ਹੌਲੀ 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 ਤੰਦਰੁਸਤ ਹੋਣਾ ਸ਼ੁਰੂ ਹੋ ਜਾਓਗੇ। ਹਾਂ, ਇੱਕ ਗੱਲ ਹੋਰ ਹੈ, ਕਸਰਤਾਂ ਨਾਲ ਥੋੜਾ ਸਮਾਂ ਲੱਗ ਸਕਦਾ ਹੈ, ਪਰ ਤੁਸੀਂ ਤੰਦਰੁਸਤ ਇੱਕ ਦਿਨ ਪੱਕਾ ਹੋਵੋਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ Dr.Gursher Singh Saran ਹੈ ਜੀ। ਅਸੀਂ ਪਿਛਲੇ 10 ਸਾਲ ਤੋਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਉੱਥੇ ਸਾਨੂੰ ਫੋਲੋ ਜ਼ਰੂਰ ਕਰੋ। ਫੇਸਬੁੱਕ ਤੇ, S Hari Singh Sran physiotherapy clinic ਦੇ ਨਾਮ ਤੇ ਪੇਜ ਹੈ ਜੀ, ਉੱਥੇ ਫੋਲੋ ਕਰੋ। YouTube channel Dr.Gursher Vlogs ਨੂੰ ਸਬਸਕ੍ਰਾਈਬ ਕਰੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਇੱਕ ਲੈ ਲੈਣਾ ਹੌਟ ਪੈਕ ਔਰ ਇੱਕ ਲੈਣਾ ਸਰਾਣਾ ਔਰ then ਗਰਮ ਕਰਨਾ ਹੈ ਹੌਟ ਪੈਕ ਔਰ then ਸਰਾਣੇ ਦੇ ਉੱਪਰ ਹੌਟ ਪੈਕ ਰੱਖ ਦੇਣਾ ਹੈ। ਪਹਿਲਾਂ 2 ਤੋਂ 3 ਦਿਨ ਕੋਈ ਕਸਰਤ ਨਹੀਂ ਕਰਨੀ। ਇਸ ਦੇ ਉੱਪਰ ਤੁਸੀਂ ਇਦਾਂ ਲੱਕ ਵਾਲੀ ਜਗ੍ਹਾ, ਜਿਹੜੀ ਚੀਜ਼ ਆਪਣੀ ਸਿੱਧੀ ਹੋਈ ਹੈ, ਇਦਾਂ ਆਪਾਂ ਰੱਖਾਂਗੇ ਔਰ ਬੈੱਡ ਦੇ ਉੱਪਰ ਇਦਾਂ ਸਿੱਧੇ ਲੇਟ ਜਾਣਾ ਹੈ ਔਰ ਇਦਾਂ ਤੁਸੀਂ 10 ਤੋਂ 15 ਮਿੰਟ ਲੇਟੇ ਰਹਿਣਾ। ਜਦੋਂ 10 ਤੋਂ 15 ਮਿੰਟ ਹੋ ਗਏ, ਦੋਨੋਂ ਗੋਡੇ ਮੋੜਾਂਗੇ, ਲੱਕ ਉੱਪਰ ਚੱਕਾਂਗੇ ਔਰ ਹੌਟ ਪੈਕ ਸਣੇ ਸਰਾਣਾ ਕੱਢ ਦੇਣਾ ਹੈ ਔਰ then ਆਪਾਂ ਸਾਈਡ ਲੈ ਕੇ 2 ਮਿੰਟ ਪੈਣਾ ਹੈ ਔਰ then ਆਪਾਂ ਉੱਠ ਜਾਣਾ। That's it. ਪਹਿਲੇ ਤੁਸੀਂ 2 ਤੋਂ 3 ਦਿਨ ਇਦਾਂ ਹੀ ਕਰਨਾ। ਇਹ ਹੋ ਗਈ ਤੁਹਾਡੀ ਪਹਿਲੀ ਗੱਲਬਾਤ। ਹੁਣ ਗੱਲ ਕਰਨ ਲੱਗੇ ਹਾਂ ਆਪਾਂ ਐਕਸਰਸਾਈਜ਼ਸ। ਸੋ ਨੰਬਰ 1 ਐਕਸਰਸਾਈਜ਼ ਕੀ ਹੈ? ਆਪਾਂ ਟਰੰਕ ਰੋਟੇਸ਼ਨ ਕਰਾਂਗੇ। ਕੀ ਕਰਾਂਗੇ? ਆਪਾਂ ਸਿੱਧੇ ਪੈ ਜਾਣਾ ਔਰ ਦੋਨੋਂ ਗੋਡੇ ਮੋੜ ਲੈਣੇ ਨੇ। ਦੋਨੋਂ ਗੋਡੇ ਮੋੜ ਕੇ ਆਪਾਂ ਦੋਨੇ ਗੋਡੇ ਇੱਕ ਸਾਈਡ ਪੂਰੇ 90 ਡਿਗਰੀ ਤੇ ਲੈ ਜਾਣੇ ਆ ਔਰ ਗਰਦਨ ਦੂਸਰੇ ਪਾਸੇ ਲੈ ਜਾਣੀ ਔਰ ਇੱਥੇ ਆਪਾਂ ਹੋਲਡ ਕਰਨਾ ਪੂਰੇ 15 ਸੈਕਿੰਡ। ਇੱਧਰ ਆਪਣੇ ਕੋਲ ਬੈਂਚ ਨਹੀਂ ਹੈਗਾ, ਤੁਸੀਂ ਬੈੱਡ ਤੇ ਕਰ ਸਕਦੇ ਹੋ ਇਹ ਕਸਰਤ। ਤਾਂ ਮੇਰਾ ਹੱਥ ਲਮਕ ਰਿਹਾ ਨੀਚੇ ਔਰ ਪੂਰੀ ਖਿੱਚ ਪਏਗੀ ਇਸ ਜਗ੍ਹਾ ਤੇ। ਇੱਥੇ ਆਪਾਂ ਹੋਲਡ ਕਰਨਾ 15 ਸੈਕਿੰਡ। ਹੋਲਡ ਕਰਨ ਲੱਗੇ ਆ। 1, 2, 3, 4, 5, 6, 7, 8, 9, 10, 11, 12, 13, 14, 15। Then relax. ਫਿਰ ਨਾਲ ਹੀ ਦੂਜੀ ਸਾਈਡ ਚਲੇ ਜਾਣਾ ਇਦਾਂ ਕਰਕੇ ਔਰ then ਆਪਾਂ ਇੱਥੇ ਫਿਰ ਇੱਥੇ ਖਿੱਚ ਪਏਗੀ, ਗੋਡੇ ਆਪੋਜ਼ਿਟ ਸਾਈਡ, ਮੂੰਹ ਆਪਣਾ ਇਸ ਸਾਈਡ ਹੋਏਗਾ। ਇੱਥੇ ਫਿਰ 15 ਸੈਕਿੰਡ ਹੋਲਡ ਕਰਾਂਗੇ। 1, 2, 3, 4, 5, 6, 7, 8, 9, 10, 11, 12, 13, 14, 15। Then ਫਿਰ ਰਿਲੈਕਸ। ਇਹ ਹੋ ਗਿਆ ਇੱਕ ਸੈੱਟ। ਇਦਾਂ ਤੁਸੀਂ 5 ਸੈੱਟ ਲਾਉਣੇ ਆ ਟਰੰਕ ਰੋਟੇਸ਼ਨ ਐਕਸਰਸਾਈਜ਼। ਸੋ ਇਹ ਗੱਲ ਤੁਹਾਨੂੰ ਧਿਆਨ ਨਾਲ ਆਪਾਂ ਦੱਸਤੀ। ਇਹ ਹੋ ਗਈ ਪਹਿਲੀ ਐਕਸਰਸਾਈਜ਼। ਉਸ ਤੋਂ ਬਾਅਦ ਤੁਸੀਂ ਲੱਤਾਂ ਸਿੱਧੀਆਂ ਕਰ ਦੇਣੀਆਂ ਨੇ। ਹੁਣ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਦੂਜੀ ਕਸਰਤ।
ਦੂਜੀ ਜਿਹੜੀ ਕਸਰਤ ਹੈ, ਉਹ ਆਪਾਂ ਕੀ ਕਰਨੀ ਆ, ਦੋਨੋਂ ਅੱਡੀਆਂ ਆਪਾਂ ਘੜੀਸ ਕੇ ਲੈ ਕੇ ਆਉਣੀਆਂ ਨੇ ਹੌਲੀ ਹੌਲੀ ਔਰ then ਆਪਾਂ ਇੱਕ ਲੱਤ ਦੂਸਰੇ ਗੋਡੇ ਦੇ ਉੱਪਰ ਰੱਖ ਦੇਣੀ ਹੈ ਇਦਾਂ ਕਰਕੇ, ਦੋਨੋਂ ਹੱਥ ਵਿੱਚ ਦੀ ਲੈ ਕੇ ਜਾਣੇ ਆ ਔਰ ਇਦਾਂ ਆਪਾਂ ਫਿਗਰ ਆਫ 4 ਵਾਲਾ ਸਟ੍ਰੈਚ ਕਰ ਦੇਣਾ। ਇੱਥੇ ਆਪਾਂ ਹੋਲਡ ਕਰਾਂਗੇ, ਇੱਥੇ ਖਿੱਚ ਪਏਗੀ ਬਹੁਤ ਜ਼ਿਆਦਾ, ਜਿੰਨੀ ਖਿੱਚ ਪਏਗੀ ਮੈਕਸਿਮਮ ਪੈ ਲੈਣ ਦਿਓ। 10 second hold, 1 2 3 4 5 6 7 8 9 10, then relax. ਹੌਲੀ ਕਿਤੇ ਨੇ ਛੱਡ ਦੇਣਾ ਹੈ। ਇੱਥੇ ਰੱਖ ਕੇ ਫਿਰ ਆਪਾਂ ਦੁਬਾਰਾ ਸਟ੍ਰੈਚ ਕਰਾਂਗੇ, 5 ਵਾਰੀ ਇੱਧਰ, 5 ਵਾਰੀ ਹੀ ਦੂਸਰੀ ਸਾਈਡ। ਇਹ ਹੋ ਗਈ ਤੁਹਾਡੀ ਸਟ੍ਰੈਚ ਕੀਤਾ ਆਪਾਂ ਆਹ ਵਾਲੇ ਮਸਲਸ ਦਾ ਕਸਰਤ ਨੰਬਰ 2। ਪਹਿਲੀ ਕਸਰਤ ਤੁਸੀਂ ਦੇਖ ਲਈ, ਟਰੰਕ ਰੋਟੇਸ਼ਨ ਸੀ। ਦੂਜੀ ਹੋ ਗਈ ਫਿਗਰ ਆਫ 4 ਸਟ੍ਰੈਚ। ਦੁਬਾਰਾ ਦੇਖ ਲਓ ਧਿਆਨ ਨਾਲ, ਇਦਾਂ ਗੋਡੇ ਮੋੜੇ, ਇਹ ਲੱਤ ਦੂਜੇ ਗੋਡੇ ਦੇ ਉੱਪਰ, ਇਹ ਹੱਥ ਇਸ ਗੋਡੇ ਵਿਚਾਲ ਦੀ ਇੱਥੇ ਲੈ ਜਾਣਾ, ਇੱਧਰ ਲੈ ਜਾਣਾ, ਇਦਾਂ ਕਰਕੇ ਆਪਾਂ ਜ਼ੋਰ ਦੀ ਖਿੱਚਣਾ, ਇੱਥੇ ਖਿੱਚ ਪਏਗੀ ਆਪਣੀ। ਪੂਰੇ 10 ਸੈਕਿੰਡ ਹੋਲਡ, ਫਿਰ ਵਾਪਸ, then relax ਹੋ ਜਾਣਾ। ਹਰ ਕਸਰਤ ਤੋਂ ਬਾਅਦ 2 ਮਿੰਟ ਦਾ ਆਰਾਮ ਕਰਨਾ ਹੈ। ਇਹ ਹੋ ਗਈਆਂ ਤੁਹਾਡੀਆਂ ਦੋ ਕਸਰਤਾਂ। ਤੀਜੀ ਕਸਰਤ ਤੇ ਆਖਰੀ ਕਸਰਤ ਕੀ ਹੈ? ਸਾਈਡ ਲੈ ਕੇ ਉੱਠ ਜਾਓਗੇ ਔਰ ਫਿਰ ਆਪਾਂ ਇਧਰਲੀ ਸਾਈਡ ਆ ਜਾਵਾਂਗੇ ਔਰ ਇੱਥੇ ਆਪਾਂ ਤੁਹਾਨੂੰ ਹੁਣ ਕਰਕੇ ਦਿਖਾਉਣ ਲੱਗੇ ਆ ਆਪਣੀ ਹਾਫ ਕੋਬਰਾ ਐਕਸਰਸਾਈਜ਼। ਆਪਾਂ ਕੀ ਕਰਾਂਗੇ, ਮੋਢਿਆਂ ਦੇ ਹੇਠਾਂ ਹੱਥ ਰੱਖ ਲਾਂਗੇ ਔਰ ਹੌਲੀ ਹੌਲੀ ਉੱਪਰ ਉੱਠਣ ਦੀ ਕੋਸ਼ਿਸ਼। ਇੱਥੇ ਆਪਾਂ ਹੋਲਡ ਕਰਨਾ ਪੂਰੇ 5 second, 1 2 3 4 5,
Then relax. ਕਈ ਵਾਰ ਕੀ ਹੁੰਦਾ, ਜਦੋਂ ਆਪਾਂ ਇਹ ਉੱਪਰ ਉੱਠਣ ਲੱਗਦੇ ਨਾ, ਆਪਣੇ ਦਰਦ ਸ਼ੁਰੂ ਹੋ ਜਾਂਦਾ। ਸੋ ਤੁਸੀਂ ਘਬਰਾਉਣਾ ਨਹੀਂ, ਤੁਸੀਂ ਇਦਾਂ ਹੀ ਪੈ ਜਿਓ ਔਰ ਮੋਢਿਆਂ ਥੱਲੇ ਹੱਥ ਰੱਖ ਲਿਓ ਔਰ ਇਦਾਂ ਸਾਹਮਣੇ ਦੇਖਣ ਦੀ ਕੋਸ਼ਿਸ਼ ਕਰਿਓ ਪਹਿਲਾਂ ਹੌਲੀ ਹੌਲੀ। ਇਦਾਂ ਤੁਸੀਂ ਹੌਲੀ ਹੌਲੀ ਜਦੋਂ ਕਰਨ ਲੱਗੇ ਕਸਰਤਾਂ, ਹੌਲੀ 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 ਉੱਪਰ ਉੱਠਣਾ ਸ਼ੁਰੂ ਕਰੋਗੇ, ਤੁਸੀਂ ਦੇਖੋਗੇ ਤੁਹਾਡੇ ਇਸ ਜਗ੍ਹਾ ਤੇ ਹੋਣ ਲੱਗ ਜੂਗੀ ਕਸਰਤ ਔਰ ਤੁਹਾਨੂੰ ਆਰਾਮ ਪੈਣਾ ਵੀ ਸ਼ੁਰੂ ਹੋ ਜਾਏਗਾ। ਸੋ ਦੁਬਾਰਾ ਦੇਖ ਲਓ, ਆਪਾਂ ਮੋਢੇ ਥੱਲੇ ਹੱਥ ਰੱਖੇ ਇਦਾਂ
ਔਰ ਜਿੰਨਾ ਕੁ ਉੱਪਰ ਉੱਠਿਆ ਜਾਂਦਾ, ਹਾਫ ਕੋਬਰਾ ਹੀ ਕਰਨਾ, ਫੁੱਲ ਕੋਬਰਾ ਨਹੀਂ ਕਰਨੀ, ਸਿਰਫ ਹਾਫ ਕੋਬਰਾ। ਇੱਥੇ ਆਪਾਂ 5 ਸੈਕਿੰਡ ਹੋਲਡ, 10 ਸੈਕਿੰਡ ਹੋਲਡ ਵੀ ਕਰ ਸਕਦੇ ਹਾਂ,
then relax. ਇਸ ਦੇ ਵੀ ਆਪਾਂ 5 ਸੈੱਟ ਲਾਉਣੇ ਸ਼ੁਰੂ ਕਰ ਦੇਣੇ। ਜਦੋਂ ਇਹ ਤਿੰਨੇ ਕਸਰਤਾਂ ਹੋ ਜਾਣ, ਫਿਰ ਤੁਸੀਂ ਸਾਈਡ ਲੈ ਕੇ ਆਪਣਾ ਬਿਲਕੁਲ ਸਿੱਧੇ ਪੈ ਜਾਣਾ ਹੈ ਔਰ 10 ਕੁ ਮਿੰਟ ਸਿੱਧੇ ਪਏ ਰਹਿਣਾ ਹੈ ਔਰ ਉਸ ਤੋਂ ਬਾਅਦ ਤੁਸੀਂ ਸਾਈਡ ਲੈ ਕੇ ਉੱਠ ਜਾਣਾ ਹੈ। ਇੱਕ ਗੱਲ ਹੋਰ, ਆਪਾਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ ਦੱਸਿਆ ਸੀ ਵੀ ਇਸ ਜਗ੍ਹਾ ਤੇ ਤੁਸੀਂ ਸਿਰਹਾਣਾ ਰੱਖ ਕੇ ਹੌਟ ਪੈਕ ਦੇਣਾ, ਉਹ ਤੁਸੀਂ ਨਾਲ ਦੀ ਨਾਲ ਦਿੰਦੇ ਹੀ ਰਹਿਣਾ ਸਵੇਰੇ ਸ਼ਾਮ। ਕਸਰਤਾਂ ਵੀ ਸਵੇਰੇ ਸ਼ਾਮ ਕਰਦੀਆਂ ਰਹਿਣੀਆਂ ਹੈ ਔਰ ਅਗਰ ਤੁਹਾਨੂੰ ਇਹ ਕਸਰਤਾਂ ਦੇਖ ਕੇ ਤੁਸੀਂ ਤੰਦਰੁਸਤ ਹੋ ਗਏ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਔਰ ਪਰਮਾਤਮਾ ਦਾ। ਔਰ ਤੁਸੀਂ ਇਹ ਵੀਡੀਓ ਆਪਣੇ ਜਿਹੜੇ ਨਾਲ ਤੁਹਾਡੇ ਕਲੀਗਸ ਨੇ ਉਹਨਾਂ ਨੂੰ ਸ਼ੇਅਰ ਜ਼ਰੂਰ ਕਰਿਓ, ਕਿਸੇ ਦਾ ਭਲਾ ਹੋ ਜਾਵੇ ਉਸ ਵਰਗੀ ਰੀਸ ਨਹੀਂ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ ਔਰ YouTube ਤੇ ਇੰਨਾ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।